ਆਸਾ ਮਹੱਲਾ ਪੰਜਵਾਂ। ਨਉ ਨਿਧ ਤੇਰੈ ਸਗਲ ਨਿਦਾਨ, ਇੱਛਾ ਪੂਰਕ ਰਖੈ ਨਿਦਾਨ। ਤੂੰ ਮੇਰੋ ਪਿਆਰੋ ਤਾ ਕੈਸੀ ਭੂਖਾ, ਤੂੰ ਮਨ ਵਸਿਆ ਲੱਗੈ ਨ ਦੂਖਾ। ਰਹਾਉ। ਜੋ ਤੂੰ ਕਰਹਿ ਸੋਈ ਪਰਵਾਨ, ਸਾਚੇ ਸਾਹਿਬ ਤੇਰਾ ਸੱਚ ਫੁਰਮਾਨ। ਜਾਂ ਤੁਧ ਪਾਵੇ ਤਾਂ ਹਰ ਗੁਣ ਗਾਓ, ਤੇਰੇ ਘਰ ਸਦਾ ਸਦਾ ਹੈ ਨਿਆਉ। ਸਾਚੇ ਸਾਹਿਬ ਅਲਖ ਭੇਵ, ਨਾਨਕ ਲਾਇਆ ਲਾਗਾ ਸੇਵ। ਆਸਾ ਮਹੱਲਾ ਪੰਜਵਾਂ। ਨਿਕਟ ਜੀ ਕੈ ਸਦ ਹੀ ਸੰਗਾ, ਕੁਦਰਤ ਵਰਤੈ ਰੂਪ ਅਰ ਰੰਗਾ। ਕਰੇ ਨ ਝੂਰੈ ਨਾ ਮਨ ਰੋਵਨ ਹਾਰਾ, ਅਵਿਨਾਸੀ ਅਵਗਿਤ ਅਗੋਚਰ, ਸਦਾ ਸਲਾਮਤ ਖਸਮ ਹਮਾਰਾ। ਰਹਾਉ। ਤੇਰੇ ਦਾਸਰੇ ਕੋ ਕਿਸ ਕੀ ਕਾਨ, ਜਿਸ ਕੀ ਮੀਰਾ ਰਾਖੇ ਆਨ। ਜੋ ਲੌਡਾ ਪ੍ਰਭ ਕੀਆ ਜਾਤ, ਤਿਸ ਲੌਡੇ ਕੋ ਕਿਸ ਕੀ ਤਾਤ। ਵੇ ਮੁਹਤਾਜ ਵੇ ਮੁਹਤਾਜਾ ਵੇ ਪਰਪਾ ਵੇ ਪਰਵਾ, ਨਾਨਕ ਦਾਸ ਕਹੋ ਗੋਰਵਾ। ਆਸਾ ਮਹੱਲਾ ਪੰਜਵਾਂ। ਹਰ ਰਸ ਛੋਡ ਹੋਸ਼ੈ ਰਸ ਮਾਤਾ, ਘਰ ਮੈਂ ਵਸਤ ਬਾਹਰ ਉਠ ਜਾਤਾ। ਸੁਣੀ ਨ ਜਾਈ ਸੱਚ ਅੰਮ੍ਰਿਤ ਕਥਾ, ਰਾਰ ਕਰਤ ਝੂਠੀ ਲਗ ਗਾਥਾ। ਰਹਾਉ। ਵਜੁ ਸਾਹਿਬ ਕਾ ਸੇਵ ਬਰਾਨੀ, ਐਸੇ ਗੁਨਾ ਆਸ਼ਾਦਿ ਪ੍ਰਾਨੀ। ਐਸੇ ਗੁਨਾ ਆਸ਼ਾਦਿਓ ਪ੍ਰਾਨੀ। ਤਿਸ ਸਿਉ ਲੂਕ ਜੋ ਸਦ ਹੀ ਸੰਗੀ, ਕਾਮ ਨ ਆਵੈ ਸੋ ਫਿਰ ਫਿਰ ਮੰਗੀ। ਕਹੋ ਨਾਨਕ ਪ੍ਰਭ ਦੀਨ ਦਿਆਲਾ, ਜਿਉ ਭਾਵੇ ਤਿਉ ਕਰ ਪ੍ਰਤਿਪਾਲਾ। ਆਸਾ ਮਹੱਲਾ ਪੰਜਵਾਂ। ਜੀ ਪ੍ਰਾਨ ਤਨ ਹਰ ਕੋ ਨਾਮ, ਈਹਾ ਊਹਾ ਉਨ ਸੰਗ ਕਾਮ। ਬਿਨ ਹਰ ਨਾਮ ਅਵਰ ਸਭ ਥੋਰਾ, ਤ੍ਰਿਪਤ ਅਘਾਵੈ ਹਰ ਦਰਸ਼ਨ ਮਨ ਮੋਰਾ। ਰਹਾਉ। ਭਗਤ ਭੰਡਾਰ ਗੁਰਬਾਣੀ ਲਾਲ, ਗਾਵਤ ਸੁਨਤ ਕਮਾਵਤ ਨਿਹਾਲ। ਚਰਨ ਕਮਲ ਸਿਉ ਲਾਗੋ ਮਾਨ, ਸਤਿਗੁਰ ਤੁਠੈ ਕੀਨੋ ਦਾਨ। ਨਾਨਕ ਕੋ ਗੁਰ ਦਿਖਿਆ ਦੀਨ, ਪ੍ਰਭ ਅਬਿਨਾਸੀ ਘਟ ਘਟ ਚੀਨ। ਆਸਾ ਮਹੱਲਾ ਪੰਜਵਾਂ। ਆਨੰਦ ਬਿਨੋਦ ਭਰੇ ਪਰ ਭਰੇ ਪੁਰ ਧਾਰਿਆ, ਆਪਣਾ ਕਾਰਜ ਆਪ ਸਵਾਰਿਆ।
ਪੂਰ ਸਮਗਰੀ ਪੂਰੇ ਠਾਕੁਰ ਕੀ, ਭਰਪੁਰ ਰਾ ਧਾਰ ਰਹੀ ਸੋਭ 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 ਜਾ ਕੀ ਰਹਾਉ। ਭਰਪੁਰ ਧਾਰ ਰਹੀ ਸੋਭ ਜਾ ਕੀ ਰਹਾਉ। ਨਾਮ ਨਿਧਾਨ ਜਾ ਕੀ ਨਿਰਮਲ ਸੋਈ, ਆਪੇ ਕਰਤਾ ਅਵਰ ਨ ਕੋਇ। ਜੀ ਜੰਤ ਸਭ ਤਾ ਕੇ ਆਥ, ਰਵ ਰਹਿਆ ਪ੍ਰਭ ਸਭ ਕੇ ਸਾਥ। ਪੂਰਾ ਗੁਰ ਪੂਰੀ ਬਣਤ ਬਨਾਈ, ਨਾਨਕ ਭਗਤ ਮਿਲੀ ਵਡਿਆਈ। ਆਸਾ ਮਹੱਲਾ ਪੰਜਵਾਂ। ਗੁਰ ਕੈ ਸ਼ਬਦ ਬਨਾਵੋ ਇਹ ਮਨ, ਗੁਰ ਕਾ ਦਰਸ਼ਨ ਸੰਚੋ ਹਰ ਤਨ। ਊਤਮ ਮਤ ਮੇਰੇ ਹਿਰਦੈ ਤੂੰ ਆਉ, ਧਿਆਵੋ ਗਾਵੋ ਗੁਣ ਗੋਵਿੰਦਾ, ਅਤਿ ਪ੍ਰੀਤਮ ਮੋਹਿ ਲਾਗੇ ਨਾਉ। ਰਹਾਉ। ਤ੍ਰਿਪਤ ਗਾਵਨ ਸਾਚੇ ਸਾਚੇ ਨਾਇ, ਅਠ ਸਠ ਮੱਜਨ ਸੰਤ ਤੂਰਾਏ। ਸਭ ਮੈ ਜਾਣੋ ਕਰਤਾ ਏਕ, ਸਾਧ ਸੰਗਤ ਮਿਲ ਬੁੱਧ ਬਿਬੇਕ। ਦਾਸ ਸਗਲ ਕਾ ਛੋਡ ਅਭਿਮਾਨ, ਨਾਨਕ ਕਉ ਗੁਰ ਦੀਨੋ ਦਾਨ। ਆਸਾ ਮਹੱਲਾ ਪੰਜਵਾਂ। ਬੁੱਧ ਪ੍ਰਗਾਸ ਭਈ ਮਤ ਪੂਰੀ, ਤਾਂ ਤੇ ਬਿਨਸੀ ਦੁਰਮਤਿ ਦੂਰੀ। ਐਸੀ ਗੁਰਮਤਿ ਪਾ ਪਾਈਅਲੇ ਬੂੜਤ ਘੋਰ, ਅੰਧ ਕੂਪ ਮੈਂ ਨਿਕਸਿਓ ਮੇਰੇ ਭਾਈ ਰੇ। ਰਹਾਉ। ਮਹਾ ਅਗਾਹ ਅਗਨ ਕਾ ਸਾਗਰ, ਗੁਰ ਬੋਹਿਥ ਤਾਰੀ ਰਤਨਾਗਰ। ਦੁੱਤਰ ਅੰਧ ਬਿਖਮ ਇਹ ਮਾਇਆ, ਗੁਰ ਪੂਰੇ ਪ੍ਰਗਟ ਮਾਰ ਗੁਰ ਦਿਖਾ ਗੁਰ ਪੂਰੇ ਪ੍ਰਗਟ ਮਾਰਗ ਦਿਖਾਇਆ। ਜਾਪ ਤਾਪ ਕਛ ਉਗਤ ਨ ਮੋਰੀ, ਗੁਰ ਨਾਨਕ ਸ਼ਰਨਾਗਤ ਤੋਰੀ। ਆਸਾ ਮਹੱਲਾ ਪੰਜਵਾਂ ਤਿਪਦੇ ਦੋ। ਹਰ ਰਸ ਪੀਵਤ ਸਦ ਹੀ ਰਾਤਾ, ਆਨ ਰਸਾ ਖਿਨ ਮੈਂ ਲਹਿ ਜਾਤਾ। ਹਰ ਰਸ ਕੇ ਮਾਤੇ ਮਨ ਸਦਾ ਆਨੰਦ, ਆਨ ਰਸਾ ਮੈਂ ਵਿਆਪੇ ਚਿੰਦ। ਹਰ ਰਸ ਪੀਵੈ ਅਲਮਸਤ ਮਤਵਾਰਾ, ਆਨ ਰਸਾ ਸਭ ਹੋਸ਼ੇ ਰੇ। ਰਹਾਉ। ਹਰ ਰਸ ਕੀ ਕੀਮਤ ਕਹੀ ਨ ਜਾਈ, ਹਰ ਰਸ ਸਾਧੂ ਹਾਟ ਸਮਾਈ। ਲੱਖ ਕਰੋਰੀ ਮਿਲੇ ਨ ਕੇਹ, ਜਿਸੈ ਪ੍ਰਾਪਤ ਤਿਸ ਹੀ ਦੇਹ। ਨਾਨਕ ਚਾਖ ਭਈ ਬਿਸਮਾਦ, ਨਾਨਕ ਗੁਰ ਤੇ ਆਇਆ ਸਾਦ। ਈਤ ਊਤ ਕਤ ਛੋਡ ਨ ਜਾਏ, ਨਾਨਕ ਨਾਨਕ ਗੀਦਾ ਹਰਿ ਰਸ ਮਾਹੀ। ਆਸਾ ਮਹੱਲਾ ਪੰਜਵਾਂ। ਕਾਮ ਕ੍ਰੋਧ ਲੋਭ ਮੋਹ ਮਿਟਾਵੇ, ਛੁਟ ਕੈ ਦੁਰਮਤਿ ਆਪਣੀ ਤਾਰੀ। ਹੋਇ ਨਿਮਾਣੀ ਸੇਵ ਕਮਾ ਸੇਵਕ ਹੋਇ ਨਿਮਾਣੀ ਸੇਵ ਕਮਾਵੈ, ਤਾ ਪ੍ਰੀਤਮ ਹੋਵੇ ਮਨ ਪਿਆਰੀ। ਸੁਨ ਸੁੰਦਰ ਸਾਧੂ ਬਚਨ ਉਦਾਰੀ, ਦੂਖ ਭੂਖ ਮਿਟੈ ਤੇਰੋ ਸੰਸਾ, ਸੁਖ ਪਾਵੇ ਤੂੰ ਸੁਖ ਮਨ ਨਾਰੀ। ਰਹਾਉ। ਚਰਨ ਪਖਾਰ ਕਰੋ ਗੁਰ ਸੇਵਾ, ਆਤਮ ਸੁਧ ਬਿਖ ਤਿਆਸ ਨਿਵਾਰੀ। ਦਾਸਨ ਕੀ ਹੋਇ ਦਾਸ ਦਾਸਰੀ, ਤਾਂ ਪਾਵੇ ਸੋਭਾ ਹਰ ਦੁਆਰੀ। ਏਹੀ ਚਾਰ ਏਹੀ ਬਿਹਾਰਾ, ਆਗਿਆ ਮਾਨ ਭਗਤ ਹੋਏ ਤੁਮਾਰੀ। ਜੋ ਇਹ ਮੰਤਰ ਕਮਾਵੇ ਨਾਨਕ, ਸੋ ਭਵਜਲ ਪਾਰ ਉਤਾਰੀ। ਆਸਾ ਮਹੱਲਾ ਪੰਜਵਾਂ ਦਉਪਦੇ। ਭਏ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰਾ ਕਿਤੈ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਰੰਜਾਮ ਲਾਗ ਭਵਜਲ ਤਰਨ ਕੈ, ਜਨਮ ਬਿਰਥਾ ਜਾਤ ਰੰਗ ਮਾਇਆ ਕੈ। ਰਹਾਉ। ਜਾਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧਨਾ ਜਾਣਿਆ ਹਰਿ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸ਼ਰਮਾ। ਆਸਾ ਮਹੱਲਾ ਪੰਜਵਾਂ। ਤੁਝ ਬਿਨ ਅਵਰ ਨਾਹੀ ਮੈਂ ਦੂਜਾ, ਤੂੰ ਮੇਰੇ ਮਨ ਮਾਹੀ। ਤੂੰ ਸਾਜਨ ਸੰਗੀ ਪ੍ਰਭ ਮੇਰਾ, ਕਾਹੇ ਜੀਅ ਡਰਾਹੀ। ਤੁਮਰੀ ਓਟ ਤੁਮਾਰੀ ਆਸਾ, ਬੈਠਤ ਊਠਤ ਸੋਵਤ ਜਾਗਤ, ਵਿਸਰ ਨਾਹੀ ਤੂੰ ਸਾਸ ਗਰਾਸਾ। ਰਹਾਉ। ਰਾਖ ਰਾਗ ਸ਼ਰਨ ਪ੍ਰਭ ਆਪਣੇ, ਅਗਨ ਸਾਗਰ ਵਿਕਰਾਲਾ। ਨਾਨਕ ਕੇ ਸੁਖ ਦਾਤੇ ਸਤਿਗੁਰ, ਹਮ ਤੁਮਰੇ ਬਾਲ ਗੋਪਾਲਾ। ਆਸਾ ਮਹੱਲਾ ਪੰਜਵਾਂ। ਹਰ ਜਨ ਲੀਨੇ ਪ੍ਰਭੂ ਛਡਾਏ, ਪ੍ਰੀਤਮ ਸਿਉ ਮੇਰੋ ਮਨ ਮਾਨਿਆ, ਤਾਪ ਮੂਆ ਬਿਖ ਖਾਏ। ਰਹਾਉ। ਪਾਲਾ ਤਾਊ ਕਛੂ ਨਾ ਵਿਆਪੈ, RAM ਨਾਮ ਗੁਣ ਗਾਏ।
ਡਾਕੀ ਕੋਚ ਤੇ ਕੋਚਿਤ ਕਛੂ ਨ ਲਾਗੈ, ਡਾਕੀ ਕੋਚਿਤ ਕਛੂ ਨ ਲਾਗੈ, ਚਰਨ ਕਮਲ ਸਰਨਾਈ। ਸੰਤ ਪ੍ਰਸਾਦ ਭਏ ਕਿਰਪਾਲ ਕਿਰਪਾਲਾ ਹੋਏ ਆਪ ਸਹਾਈ। ਗੁਣ ਨਿਧਾਨ ਨਿਤ ਗਾਵੇ ਨਾਨਕ ਸੰਸਾ ਦੁਖ ਮਿਟਾਈ। ਆਸਾ ਮਹੱਲਾ ਪੰਜਵਾਂ। ਔਖਦ ਖਾਇਓ ਹਰਿ ਕੋ ਨਾਉ, ਸੁਖ ਪਾਏ ਦੁਖ ਬਿਨਸ ਥਾ ਬਿਨਸ ਥਾਉ। ਤਾਪ ਗਿਆ ਬਚਨ ਗੁਰ ਪੂਰੇ, ਆਨੰਦ ਭਇਆ ਸਭ ਮਿਟੇ ਵਿਸੂਰੇ। ਰਹਾਉ। ਜੀਅ ਜੰਤ ਸਗਲ ਸੁਖ ਪਾਇਆ, ਪਰਬ੍ਰਹਮ ਨਾਨਕ ਮਨ ਧਿਆਇਆ। ਆਸਾ ਮਹੱਲਾ ਪੰਜਵਾਂ। ਬਾਂਛਤ ਨਾਹੀ ਸੋ ਬੇਲਾਈ, ਬਿਨ ਹੁਕਮੈ ਕਿਉ ਬੂਝੇ ਬੁਝਾਈ। ਠੰਡੀ ਤਾਤੀ ਮਿੱਟੀ ਖਾਈ, ਉਹ ਨਾ ਬਾਲਾ ਬੂਢਾ ਪਾਈ। ਰਹਾਉ। ਨਾਨਕ ਦਾਸ ਸਾਧ ਸਰਨਾਈ, ਗੁਰ ਪ੍ਰਸਾਦ ਭਉ ਪਾਰ ਪਰਾਈ। ਆਸਾ ਮਹੱਲਾ ਪੰਜਵਾਂ। ਸਦਾ ਸਦਾ ਆਤਮ ਪ੍ਰਗਾਸ, ਸਾਧ ਸੰਗਤ ਹਰਿ ਚਰਨ ਨਿਵਾਸ। ਰਾਮ ਨਾਮ ਨਿਤ ਜਪ ਮਨ ਮੇਰੇ, ਸੀਤਲ ਸ਼ਾਂਤ ਸਦਾ ਸੁਖ ਪਾਵੇ, ਕਿਲਬਿਖ ਜਾਏ ਸਭੇ ਮਲ ਤੇਰੇ। ਰਹਾਉ। ਕਹੋ ਨਾਨਕ ਜਾ ਕੇ ਪੂਰਨ ਕਰਮ, ਸਤਿਗੁਰ ਭੇਟੇ ਪੂਰਨ ਪਾਰਬ੍ਰਹਮ। ਦੂਜੇ ਘਰ ਕੇ ਚੌਤਿਸ। ਆਸਾ ਮਹੱਲਾ ਪੰਜਵਾਂ। ਜਾ ਕਾ ਹਰਿ ਸੁਆਮੀ ਪ੍ਰਭ ਬੇਲੀ, ਪੀੜ ਗਈ ਫਿਰ ਨਾ ਪੀੜ ਗਈ ਫਿਰ ਨਹੀਂ ਦੁਹੇਲੀ। ਰਹਾਉ। ਕਰ ਕਿਰਪਾ ਚਰਨ ਸੰਗ ਮੇਲੀ, ਸੂਖ ਸਹਿਜ ਅਨੰਦ ਸੁਹੇਲੀ। ਸਾਧ ਸੰਗ ਗੁਣ ਗਾਏ ਅਤੋਲੀ, ਹਰਿ ਸਿਮਰਤ ਨਾਨਕ ਭਈ ਅਮੋਲੀ। ਆਸਾ ਮਹੱਲਾ ਪੰਜਵਾਂ। ਕਾਮ ਕ੍ਰੋਧ ਮਾਇਆ ਮਦ ਮਦ ਮਾਇਆ ਮਦ ਮਤਸਰ, ਏ ਖੇਲਤ ਸਭ ਜੂਏ ਹਾਰੇ। ਸਤ ਸੰਤੋਖ ਦਇਆ ਧਰਮ ਸੱਚ, ਏ ਆਪਣੇ ਗ੍ਰਹਿ ਭੀਤਰ ਵਾਰੇ। ਜਨਮ ਮਰਨ ਚੂਕੇ ਸਭ ਭਾਰੇ, ਮਿਲ ਮਿਲਤ ਸੰਗ ਭਇਓ ਮਨ ਨਿਰਮਲ, ਗੁਰ ਪੂਰੇ ਲੈ ਖਿਨ ਮੈ ਤਾਰੇ। ਰਹਾਉ। ਸਭ ਕੀ ਰੇਨ ਹੋਇ ਰਹੇ ਮਨੁਆ, ਸਗਲ ਸਗਲ ਦਿਸੈ ਮੀਤ ਪਿਆਰੇ। ਸਭ ਮਤ ਸਭ ਮਧੇ ਰਵਿਆ ਮੇਰਾ ਠਾਕੁਰ, ਦਾਨ ਦੇਤ ਸਭ ਜੀਅ ਸਮਾਰੇ। ਏਕੋ ਏਕ ਆਪ ਏਕ ਏਕੈ, ਏਕ ਹੈ ਸਗਲਾ ਪਸਾਰੇ।
ਜਪ ਜਪ ਹੋਏ ਸਗਲ ਸਾਧ ਜਨ, ਏਕ ਨਾਮ ਧਿਆਈ ਬਹੁਤ ਉਦਾਰੀ। ਗਹਿਰ ਗੰਭੀਰ ਬੇਅੰਤ ਗੁਸਾਈ, ਅੰਤ ਨ ਕਿਛ ਪਾਰਾਵਾਰੇ। ਤੁਮਰੀ ਕਿਰਪਾ ਤੇ ਗੁਣ ਗਾਵੇ ਨਾਨਕ, ਧਿਆਏ ਧਿਆਏ ਪ੍ਰਭ ਕੋ ਨਮਸਕਾਰੇ। ਆਸਾ ਮਹੱਲਾ ਪੰਜਵਾਂ। ਤੂੰ ਬੇਅੰਤ ਅਵਗਤ ਅਗੋਚਰ, ਏ ਸਭ ਤੇਰਾ ਆਕਾਰ। ਕਿਆ ਹਮ ਜੰਤ ਕਰੇ ਚਤੁਰਾਈ, ਜਾਂ ਸਭ ਕਿਛ ਤੁਝੇ ਮਝਾਰ। ਮੇਰੇ ਸਤਿਗੁਰ ਆਪਣੇ ਬਾਲਕ, ਰਾਖੋ ਲੀਲਾ ਧਾਰ। ਦੇਹੁ ਸੁਮਤਿ ਸਦਾ ਗੁਣ ਗਾਵਾਂ, ਮੇਰੇ ਠਾਕੁਰ ਅਗੰਮ ਅਪਾਰ। ਰਹਾਉ। ਜੈਸੇ ਜਾਨਨ ਜਠਰ ਮਹਿ ਪ੍ਰਾਨੀ, ਉਹ ਰਹਤਾ ਨਾਮ ਆਧਾਰ। ਆਨੰਦ ਕਰੇ ਸਾਸ ਸਾਸ ਸਮਾਰੀ, ਨਾ ਪੋਹਿ ਅਗਨ ਅਗਨਾਰ। ਪਰ ਤਨ ਪਰਦਾਰਾ ਪਰਨਿੰਦਾ ਇਨਸ ਪ੍ਰੀਤ ਨਿਵਾਰ। ਚਰਨ ਕਮਲ ਸੇਵੀ ਰਿਤ ਅੰਤਰ, ਗੁਰ ਪੂਰੇ ਕੈ ਆਧਾਰ। ਗ੍ਰਹਿ ਮੰਦਰ ਮਹਿਲਾ ਜੋ ਦਿਸੈ, ਨ ਕੋਈ ਸਿੰਗਾਰ। ਜਬ ਲਗ ਜੀਵੈ ਕਲੀ ਕਾਲ ਮੈਂ, ਜਨ ਨਾਨਕ ਨਾਮ ਸਮਾਰ। ਆਸਾ ਘਰ ਤੀਜਾ ਮਹੱਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਰਾਜ ਮਿਲਕ ਜੋਬਨ ਗ੍ਰਹਿ ਸੋਭਾ ਰੂਪਵੰਤ ਜੁਆਨੀ। ਬਹੁਤ ਦਰਬ ਹਸਤੀ ਅਰ ਘੋੜੇ ਲਾਲ ਲਾਖ ਬਿਆਨੀ। ਆਗੇ ਦਰਗਹਿ ਕੰਮ ਨ ਆਵੈ, ਛੋਡ ਚਲੇ ਅਭਿਮਾਨੀ। ਕਾਹੇ ਏਕ ਬਿਨਾ ਚਿਤ ਲਾਈਐ, ਊਠਤ ਬੈਠਤ ਸੋਵਤ ਜਾਗਤ, ਸਦਾ ਸਦਾ ਹਰਿ ਧਿਆਈਐ। ਰਹਾਉ। ਮਹਾ ਬਚਿੱਤਰ ਸੁੰਦਰ ਅਖਾੜੇ, ਰਣ ਮੈਂ ਜੀਤੇ ਪਵਾੜੇ। ਹਉ ਮਾਰੋ ਹਉ ਬੰਧੋ ਛੋਡੋ, ਮੁਖ ਤੇ ਏਵ ਬਬਾੜੇ। ਆਇਆ ਹੁਕਮ ਪਾਰਬ੍ਰਹਮ ਕਾ, ਛੋਡ ਚੱਲਿਆ ਏਕ ਦਿਹਾੜੇ। ਕਰਮ ਧਰਮ ਜੁਗਤ ਬਹੁ ਕਰਤਾ, ਕਰਨੈ ਹਾਰ ਨ ਜਾਣੈ। ਉਪਦੇਸ਼ ਕਰੇ ਆਪ ਨਾ ਕਮਾਵੈ, ਤਤ ਸ਼ਬਦ ਨਾ ਪਛਾਨੈ। ਨਾਂਗਾ ਆਇਆ ਨਾਂਗੋ ਜਾਸੀ, ਜਿਉ ਹਸਤੀ ਖਾਕ ਛਾਨੈ। ਸੰਤ ਸਜਨ ਸੁਨਹੁ ਸਭ ਮੀਤਾ, ਝੂਠਾ ਇਹ ਪਸਾਰਾ। ਮੇਰੀ ਮੇਰੀ ਕਰ ਕਰ ਡੂਬੇ, ਖੱਪ ਖੱਪ ਮੋਇ ਗਵਾਰਾ। ਗੁਰ ਮਿਲ ਨਾਨਕ ਨਾਮ ਧਿਆਇਆ, ਸਾਚ ਨਾਮ ਨਿਸਤਾਰਾ। ਰਾਗ ਆਸਾ ਘਰ ਪੰਜਵਾਂ ਮਹੱਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦਿ।
ਭਰਮ ਮਹਿ ਸੋਈ ਸਗਲ ਜਗਤ ਧੰਦ ਅੰਧ। ਕੋ ਜਾਗੇ ਹਰ ਜਨ। ਮਹਾ ਮੋਹਣੀ ਮਗਨ ਪ੍ਰੈ ਪ੍ਰੀਤ ਪ੍ਰਾਨ। ਕਉ ਤਿਆਗੇ ਵਿਰਲਾ। ਚਰਨ ਕਮਲ ਅਨੂਪ ਹਰਿ ਸੰਤ ਮੰਤ। ਕਉ ਲਾਗੇ ਸਾਧੂ। ਨਾਨਕ ਸਾਧੂ ਸੰਗ ਜਾਗੇ ਗਿਆਨ ਰੰਗ। ਵਡ ਭਾਗੀ ਕਿਰਪਾ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਰਾਗ ਆਸਾ ਘਰ ਛੇਵਾਂ ਮਹੱਲਾ ਪੰਜਵਾਂ। ਜੋ ਤੁਧ ਭਾਵੈ ਸੋ ਪਰਵਾਨਾ। ਸੂਖ ਸਹਿਜ ਮਨ ਸੋਈ। ਕਰਨ ਕਾਰਨ ਸਮਰੱਥ ਅਪਾਰਾ ਅਵਰ ਨਾਹੀ ਅਵਰ ਨਾਹੀ ਰੇ ਕੋਈ। ਤੇਰੇ ਜਨ ਰਸਕ ਰਸਕ ਗੁਣ ਗਾਵੈ। ਮਸਲਤ ਮਤਾ ਸਿਆਣਪ ਜਨ ਕੀ। ਜੋ ਤੂੰ ਕਰਹਿ ਕਰਾਵੇ। ਰਹਾਉ। ਅੰਮ੍ਰਿਤ ਨਾਮ ਤੁਮਾਰਾ ਪਿਆਰੇ ਸਾਧ ਸੰਗ ਰਸ ਪਾਇਆ। ਤ੍ਰਿਪਤ ਅੰਗਾਏ ਸੇਈ ਜਨ ਪੂਰੇ ਸੁਖ ਨਿਦਾਨ ਹਰ ਗਾਇਆ। ਜਾ ਕੋ ਟੇਕ ਤੁਮਾਰੀ ਸੁਆਮੀ ਤਾ ਕੋ ਨਾਹੀ ਚਿੰਤਾ। ਜਾ ਕੋ ਦਇਆ ਤੁਮਾਰੀ ਹੋਈ ਸੇ ਸਾਹ ਭਲੇ ਭਗਵੰਤਾ। ਭਰਮ ਮੋਹ ਤ੍ਰੋਹ ਸਭ ਨਿਕਸੈ ਜਬ ਕਾ ਦਰਸ਼ਨ ਪਾਇਆ। ਵਰਤਨ ਨਾਮ ਨਾਨਕ ਸੱਚ ਕੀ ਨਾ ਹਰ ਨਾਮੇ ਰੰਗ ਸਮਾਇਆ। ਆਸਾ ਮਹੱ ਆਸਾ ਮਹੱਲਾ ਪੰਜਵਾਂ। ਜਨਮ ਜਨਮ ਕੇ ਮਲ ਧੋਵੈ ਪਰਾਈ ਆਪਣਾ ਕੀਤਾ ਪਾਵੈ। ਈਹਾ ਸੁਖ ਨਹੀਂ ਦਰਗਹਿ ਢੋਈ ਜਮਪੁਰ ਜਾਇ ਪਚਾਵੈ। ਨਿੰਦਕ ਹੈਲਾ ਜਨਮ ਗਵਾਇਆ ਪਹੁੰਚ ਨ ਸਾਕੇ ਕਾਹੂ ਬਾਤੇ ਆਗੇ ਠੌਰ ਨ ਪਾਇਆ। ਰਹਾਉ। ਕਿਰਤ ਪਿਆ ਨਿੰਦਕ ਬਪਰੇ ਕਾ ਕਿਆ ਉਹ ਕਰੇ ਵਿਚਾਰਾ। ਤਹਾਂ ਬਗੂਤਾ ਜਹ ਕੋਇ ਨ ਰਾਖੈ ਉਹ ਕਿਸ ਪੈ ਕਰੇ ਪੁਕਾਰਾ। ਨਿੰਦਕ ਕੀ ਗਤ ਕਤਹੂ ਨਾਹੀ ਖਸਮੈ ਏਵੈ ਭਾਣਾ। ਜੋ ਜੋ ਨਿੰਦਕ ਕਰੇ ਸੰਤਨ ਕੀ ਜੋ ਜੋ ਨਿੰਦ ਕਰੇ ਸੰਤਨ ਕੀ ਤਿਉ ਸੰਤਨ ਸੁਖ ਮਾਨਾ। ਸੰਤਾ ਟੇਕ ਤੁਮਾਰੀ ਸੁਆਮੀ ਤੂੰ ਸੰਤਨ ਕਾ ਸਹਾਈ। ਕਹੋ ਨਾਨਕ ਸੰਤ ਹਰ ਰਾਖੀ ਨਿੰਦਕ ਦੀਏ ਰੁੜਾਈ।